ਤੇ ਵੀਰੇ ਸਾਡਾ ਪਿੰਡ ਹੈਗਾ ਲਾਹੌਰਾਂ।
ਤਿੰਨਾਂ ਦਾ?
ਤਿੰਨਾਂ ਦਾ ਜੀ।
ਠੀਕ ਆ।
ਮੈਂ ਹੈਗਾ ਵੀਰੇ ਬਾਜੀਗਰਾਂ ਦਾ ਮੁੰਡਾ, ਉਹ ਮੇਰੇ ਚਾਚੇ ਦਾ ਮੁੰਡਾ ਜੀ।
ਨਿੱਕੇ ਫਲੈਸ਼ ਯਾਰ ਪਰੇ ਕਰ ਲਾ।
ਠੀਕ ਹੈ ਜੀ। ਤੇ ਅਸੀਂ ਵੀਰੇ ਕੱਲਾ ਫੋਨ ਚੋਰੀ ਕਰਦੇ ਸੀਗੇ,
ਪਰਾਂ ਹੋ ਜਾ ਮੂੰਗੀ ਪਿੱਛੇ ਨੂੰ ਮਾੜਾ ਜਿਹਾ।
ਹਾਂ,
ਠੀਕ ਆ। ਤੇ ਤਿੰਨ ਵਾਰ ਫੋਨ ਚੋਰੀ ਕਰਿਆ, ਠੀਕ ਆ।
ਹੂੰ।
ਕਿੱਥੋਂ ਕਰਿਆ?
ਹੈ।
ਕਿੱਥੋਂ ਕਰਿਆ?
ਤੇ ਇੱਕ ਵੀਰੇ ਉਹਦੇ ਪਰਾਂ ਹੀ ਭਾਰਸੋ ਕੰਨੀ ਨੂੰ ਜਾਂਦੇ ਸੀਗੇ, ਠੀਕ ਆ। ਤੇ ਉੱਥੋਂ ਇਹ ਚੋਰੀ ਕਰਕੇ ਲੈ ਕੇ ਆਉਂਦੇ, ਮੈਂ ਇਕੱਲਾ ਡਰਾਈਵਰ ਤੇ ਹੋਰ ਕੁਛ ਨਹੀਂ।
ਡਰਾਈਵਰ ਗੱਡੀ ਰੱਖੀ ਵੀ ਆ।
ਓਏ ਬਾਈਕ,
ਖੜ ਜਾ ਓਏ।
ਉਹ ਬੋਲਦਾ ਲੈਣ ਦੋ ਯਾਰ, ਕਿਉਂ ਗੱਲ ਕੱਟਦੇ ਹੋ?
ਬਾਈਕ ਓਏ।
ਅੱਜ ਤੁਸੀਂ ਉਧਰੋਂ ਮੁੜੇ ਕਿਉਂ ਤੇ ਉਧਰ ਨੂੰ ਤੰਬੂ
ਓਏ ਆਸਰਾ ਬਈ, ਕੁਐਸਚਨ ਆਪਦੇ ਬਾਅਦ ਚੋਂ ਕਰਿਆ ਯਾਰ, ਪਹਿਲਾਂ ਉਹਨੂੰ ਤਾਂ ਦੱਸ ਦੇਣ ਦੋ।
ਵੀਰੇ ਮੈਂ ਤੁਹਾਨੂੰ ਦੱਸ ਦਿੰਦਾ, ਠੀਕ ਆ।
ਹਾਂ, ਦੱਸ ਦੱਸ।
ਤੇ ਸਾਰਾ ਕੁਝ ਸੱਚ ਹੀ ਦੱਸੂ ਜਿਹੜਾ ਕੁਝ ਮੇਰੇ ਨਾਲ ਵਾਪਰਿਆ ਪਿਆ, ਠੀਕ ਹੈ ਜੀ। ਤੇ ਵੀਰੇ ਅਸੀਂ ਪਟਿਆਲੇ ਕੋਲ ਭਾਰਸੋ ਕੰਨੀ ਉਹ ਚੋਰੀ ਕਰਦੇ ਸੀ, ਤੇ ਇੱਧਰੋਂ ਤਾਂ ਇੱਧਰ ਨੂੰ ਇਹਨਾਂ ਨੇ ਮੂਡ ਕਰਤਾ ਸੀ, ਉਹ ਮੁੰਡਾ ਇੱਧਰ ਨੂੰ ਲੈ ਗਿਆ, ਠੀਕ ਆ। ਤੇ ਉੱਥੋਂ ਜਿਹੜੇ ਤੁਸੀਂ ਵੀਰੇ ਬਾਈ ਖੜਾ ਸੀਗਾ ਤੁਹਾਡੇ ਲਈ, ਤੁਸੀਂ ਮੋਟਰਸਾਈਕਲ ਲੈ ਕੇ ਆਏ ਸੀ, ਤੇ ਅਸੀਂ ਉੱਥੇ ਖੜ ਕੇ ਇਕੱਲਾ ਪੇਪਰ ਪੀਤਾ ਸੀ। ਪਹਿਲਾਂ ਅਸੀਂ ਵੀਰੇ ਠੇਕੇ ਲਵੋ ਪੁੱਛਿਆ ਵੀ ਤੀ ਅਸੀਂ ਉਰੇ ਬਣਾ ਕੇ ਬੈਠ ਕੇ ਪੇਪਰ ਪੀ ਲਈਏ। ਉਹ ਕਹਿੰਦਾ ਉਰੇ ਬੈਠ ਕੇ ਨਾ ਬਣਾਓ। ਇਹ ਮੁੰਡਾ ਥੋੜੀ ਅੱਗੇ ਲਾਉਣ ਲੱਗਾ ਠੇਕੇ ਤੋਂ, ਠੀਕ ਆ। ਮੈਂ ਵੀਰੇ ਉਰੇ ਨਾ ਲਈ, ਮੈਂ ਕਾਹਨੂੰ, ਮੈਂ ਠੇਕੇ ਵਾਲਾ ਫਿਰ ਹਾਕ ਮਾਰੂਗਾ, ਆਪਾਂ ਨੂੰ ਫਿਰ ਉੱਠਣਾ ਪਊ। ਮੈਂ ਕਿਹਾ ਆਪਾਂ ਅੱਗੇ ਚੱਲਦੇ ਆਂ। ਅੱਗੇ ਗਏ ਵੀਰੇ, ਅੱਗੇ ਮੈਂ ਇਹਨੂੰ ਕਹਾਂ ਸਾਈਡ ਜੀ ਦੱਬ ਕੇ ਮੋਟਰ ਲਾ ਲਈ ਵੀ ਸੜਕ ਦੇ ਨਾਲ ਲਾਈ, ਕਿਉਂ ਰੋਡ ਤੇ ਵੀਰੇ ਖਾਧੀ ਪੀਤੀ ਵਾਲੇ ਹੁੰਦੇ ਨੇ, ਐਵੇਂ ਕੁਚਲ ਜਾਣਗੇ, ਕੀ ਫਾਇਦਾ।
ਤੁਸੀਂ ਰੋਕੀ ਤੇ
ਤੇ ਉਸ ਤੋਂ ਬਾਅਦ ਮੋੜ ਮੋੜਿਆ ਸਾਨੇ, ਮੋੜ ਮੋੜ ਕੇ ਵੀਰੇ ਅਸੀਂ ਪੇਪਰ ਪੀਣ ਲੱਗ ਗਏ। ਪੇਪਰ ਪੀ ਕੇ ਬਾਈ ਸਾਡੇ ਲਵੋਂ ਦੀ ਮੂਹਰ ਦੀ ਲੰਘ ਗਿਆ ਸੀਗਾ, ਜਦ ਅਸੀਂ ਵੀਰੇ ਪੇਪਰ ਬਣਾ ਰਹੇ ਸੀਗੇ, ਠੀਕ ਆ। ਲਵੋਂ ਦੀ ਲੰਘਿਆ ਤੇ ਬਾਈ ਦਾ ਸਾਨੂੰ ਪਤਾ ਨਹੀਂ ਸੀ ਵੀ ਉਹ ਵਾਪਸ ਮੁੜ ਕੇ ਆਊਗਾ। ਆ ਬਾਈ ਵਾਪਸ ਮੁੜ ਕੇ ਆਇਆ, ਇਹਨੇ ਅੱਧਾ ਪੌਣਾ ਘੰਟਾ ਮੋਟਰ ਨਾਲ ਖੜਾ ਕੇ ਰੱਖਿਆ ਉੱਥੇ,
ਨਹੀਂ, ਇਹਨੂੰ ਚੱਕ ਲੈਣੇ।
ਅੱਧਾ ਪੌਣਾ ਘੰਟਾ, 3-4 ਮਿੰਟ ਖੜਿਆ ਯਾਰ।
3-4 ਮਿੰਟ ਚੱਲ ਜਿੰਨਾ ਵੀ ਆਈ।
ਹਾਂ,
ਚੱਲ ਗਿਆ, ਸੱਚ ਬੋਲ।
ਤੇ ਇਹ ਬਾਈ, ਹਾਂ ਜੀ, ਬਾਈ ਉੱਥੇ ਖੜਾ ਰਿਹਾ, ਬਾਈ ਉੱਥੇ ਖੜਾ ਰਿਹਾ।
ਇਹਨੂੰ ਛੱਡਿਆ ਵੀ ਅੱਗੇ
ਸਾਨੂੰ ਲੱਗਿਆ ਪਤਾ ਨਹੀਂ ਡਰ ਗਿਆ ਵੀ ਬਾਈ ਡਰ ਗਏ ਹੋਣਗੇ ਵੀ ਤਾਂ ਕਰਕੇ ਖੜੇ ਨੇ। ਅਸੀਂ ਪਰ ਚਾਨਣ 'ਚ ਵੀ ਪੇਪਰ ਦਿਖਾਇਆ ਵੀ ਹਾਂ ਅਸੀਂ ਪੇਪਰ ਪੀ ਰਹੇ ਹਾਂ, ਠੀਕ ਹੈ। ਤੇ ਪੇਪਰ ਪੀ ਕੇ ਤੇ ਉਸ ਤੋਂ ਬਾਅਦ ਬਾਈ ਦੇ ਬੰਦੇ ਆ ਗਏ ਸੀਗੇ ਖਾਸੇ ਜਾਣੇ, ਠੀਕ ਹੈ। ਤੇ ਖਾਸੇ ਜਾਣੇ ਆਏ ਤੇ ਸਾਨੂੰ ਕਿ ਉੱਥੇ ਆ ਕੇ ਘੇਰ ਲਿਆ, ਠੀਕ ਹੈ ਜੀ,
ਘੇਰ ਲਿਆ। ਤੁਸੀਂ ਕਿੱਥੇ ਨੂੰ ਜਾ ਰਹੇ ਤੇ? ਤੁਸੀਂ ਕਿੱਥੇ ਨੂੰ ਜਾ ਰਹੇ ਤੇ?
ਤੁਸੀਂ ਕਿਹਾ ਮੱਲੇ ਵਾਲਾ ਜਗਰਾਤਾ, ਉੱਥੇ ਕੋਈ ਜਗਰਾਤਾ ਨਹੀਂਗਾ।
ਠੀਕ ਆ।
ਉਹ ਯਾਰ ਉਹ ਤਾਂ ਸਾਡਾ ਹਰਵਾ।
ਵੀਰੇ ਮੇਰੀ ਗੱਲ ਵੀਰੇ ਮੈਂ ਸਾਰਾ ਕੁਝ ਸੱਚ ਦੱਸਤਾ ਵੀਰੇ ਤੁਹਾਨੂੰ।
ਤੁਸੀਂ ਕਿੱਥੇ ਜਾ ਰਹੇ ਤੇ? ਇਹ ਦੱਸ ਤਾਂ ਕਿੱਥੇ ਜਾ ਰਹੇ ਤੇ?
ਵੀਰੇ ਇਹਨਾਂ ਨੇ ਖੰਨੇ ਖੁੰਨੇ ਨੂੰ ਕਰਿਆ ਸੀ ਵੀਰੇ ਚੋਰੀ ਕਰਕੇ।
ਇਹ ਅਜੇ ਵੀ।